ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਰਠਾ ਮਹੱਲਾ ਅੰਜਵਾ ਪਰਮੇਸ਼ਰ ਦਿੱਤਾ ਬੰਨਾ ਦੁਖ ਰੋ ਕੜਿਰਾ ਭੰਨਾ ਆਨੰਦ ਤਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਭੰਨਾ ਅਨੰਦ ਕਰਹਿ ਨਰਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ santa sukh sahwa sab thai par brahm puran parmeshwar ram raheya sab ni jai raha turki baani aai tan sagli chinta mitaai dayala purkha ਮਿਹਰਬਾਨ ਹਰ ਨਾਨਕ ਸੱਚਵਖਾਨਾ ਤਰਕੀ ਬਾਣਿਆਈ ਤਨ ਸਗਲੀ ਚਿੰਤਾ ਮਟਾਈ ਦਿਆਲਾ ਪ੍ਰਖਾ ਮਿਹਰਬਾਨ ਹਰ ਨਾਨਕ ਸੱਚਵਖਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ